ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਸਾਹੋ ਕੇ ਇਸ ਪਿੰਡ ਦਾ ਗਵਾਂਢੀ ਪਿੰਡ ਰਹਿ ਗਿਆ। ਜੇ ਅੱਗੇ ਨੂੰ ਝਾਤ ਮਾਰਦੇ ਤਾਂ ਬਰਗਾੜੀ ਆ ਜਿਹੜਾ, ਉਹ ਵੀ 4 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਲੈ ਵੀ ਮਿੱਤਰੋ, ਮੈਂ ਵਿਖਾਉਣੀ ਆ ਤੁਹਾਨੂੰ ਇੱਕ ਤਾਂ ਲੰਮਾ ਸਮਾਂ ਦੁੱਧ ਦੇਣ ਵਾਲੀ, ਦੂਜੀ ਗੱਲ ਇਸ ਟਾਈਮ ਦੁੱਧ ਵੀ ਦੇਈ ਜਾਂਦੀ ਆ ਤੇ ਮਹੀਨੇ ਜਿਹੜੇ ਦੇ ਵਿੱਚ ਆ ਵੀ ਐਮ ਦੀਆਂ ਮਈਆਂ ਇਸ ਮਹੀਨਿਆਂ ਦੇ ਵਿੱਚ ਨਾ ਭੱਜ ਜਾਂਦੀਆਂ ਹੁੰਦੀਆਂ, ਵੀ ਤੌਂਕਾ ਨਹੀਂ ਦੁੱਧ ਦੀਆਂ ਦਿੰਦੀਆਂ ਹੁੰਦੀਆਂ। ਤੇ ਇਹਦੇ ਥੱਲੇ ਹਜੇ ਵੀ ਕਰਮਾਂ ਵਾਲੀ ਦੇ ਥੱਲੇ ਦੁੱਧ ਹੈਗਾ। ਕਿੰਨੇ ਚਿਰ ਦੀ ਗੱਭਣ ਆ, ਕੀ ਇਹਦਾ ਰਿਕਾਰਡ ਆ, ਕੀ ਮੁੱਲ ਆ, ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਬਾਈ ਜੀ, ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਠੀਕ ਠਾਕ ਆ ਜੀ? ਠੀਕ ਆ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ ਜੀ।
ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਬਲਵਿੰਦਰ ਬਾਈ, ਫਿਰ ਮੈਂਹ ਜਿਹੜੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਗੀ ਗਾਂ?
ਹਾਂਜੀ, ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ।
ਹਾਂਜੀ, ਇਹਨੂੰ 20 ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਣਾ ਜੀ।
ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ? 20 ਤਰੀਕ ਨੂੰ 7ਵਾਂ ਮਹੀਨਾ ਲੱਗ ਜਾਣਾ ਹੈ।
ਹਾਂਜੀ, ਦੁੱਧ 5-6 ਲੀਟਰ ਇੱਕ ਟਾਈਮ ਚੋਣੇ ਆ ਜੀ।
ਹੁਣ ਵੀਰੇ ਦੁੱਧ ਦੇਈ ਜਾਂਦੀ ਹੈ ਬਾਈ? ਇੱਕ ਟਾਈਮ 5-6 ਲੀਟਰ ਦੁੱਧ ਦੇਈ ਜਾਂਦੀ ਹੈ ਹਜੇ ਵੀ।
ਹਾਂਜੀ, ਇਹਨੂੰ ਛੱਡਣ ਦੇ ਬਾਵਜੂਦ ਹੈ ਜੀ।
ਠੀਕ ਆ। ਤੇ ਬਾਈ ਫਿਰ ਮੰਨ ਲਾ ਇਹ ਤਾਂ ਆਪ ਹੀ ਛੱਡਣ ਵਾਲਾ ਕੰਮ ਹੋਊਗਾ ਇਹਦਾ।
ਹਾਂਜੀ, ਹੁਣ ਇਹ ਬਿਲਕੁਲ ਇਹ ਆਪ ਹੀ ਹਟਣਾ ਜੀ। ਅਸੀਂ ਖੁਰਾਕ ਘਟਾਤੀ ਉਹਨੇ, ਤਾਂ ਹੀ ਇੱਕ ਟਾਈਮ ਕਰਤੀ।
ਅੱਛਾ ਜੀ, ਠੀਕ ਆ। ਤਾਜੀ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਬਾਈ?
15-16 ਲੀਟਰ ਦਿੰਦੀ ਰਹੀ।
15-16 ਲੀਟਰ ਦੇ ਦਿੰਦੀ ਹੈ। ਮੈਂਹ ਚੰਗੀ ਆ, ਨਹੀਂ ਕਿ ਕਹਿਣ ਤੋਂ ਭਾਵੇਂ ਕੋਈ ਲੈ ਜਾਵੇ ਰੱਖਣ ਵਾਲਾ, ਲਾਂਭੇ ਵਾਲੀ ਗੁੰਜਾਇਸ਼ ਨਹੀਂ ਹੈਗੀ, ਹੈ ਨਾ?
ਹਾਂ, ਨਹੀਂ ਕੋਈ ਗੁੰਜਾਇਸ਼ ਨਹੀਂ।
ਠੀਕ ਆ ਬਾਈ। ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
70,000 ਚੋਂ ਮਾਣ ਤਾਨ ਕਰ ਦਿਆਂਗੇ।
70,000 ਚੋਂ ਮਾਣ ਤਾਨ ਕਰ ਦਿਆਂਗੇ। ਬੱਚਾ ਫਿਰ ਇਹਦਾ ਹੈ ਨਹੀਂਗਾ ਜੀ?
ਬੱਚਾ ਕੱਟਾ ਸੀ, ਉਹ ਚੱਲ ਗਿਆ ਜੀ।
ਚੱਲ ਗਿਆ ਚਲਾ ਲੈ। ਚਲੋ ਤੋਰ ਦੋ ਮਾੜੀ ਜੀ, ਮੈਂ ਇਹਨੂੰ ਕੱਢ ਦੂੰਗਾ, ਉਹਨੂੰ ਲੈ ਜਾਓ ਪਰਾਂ ਨੂੰ। ਲੈ ਵੀ ਮਿੱਤਰੋ, ਤੀਜੇ ਸੂਏ ਲਈ 7ਵਾਂ ਮਹੀਨਾ ਲੱਗਾ ਹੋਇਆ, ਗੱਭਣ ਆ। 5-6 ਕਿਲੋ ਦੁੱਧ ਇੱਕ ਟਾਈਮ ਹਜੇ ਵੀ ਦੇਈ ਜਾਂਦੀ ਆ। 14 ਕਿਲੋ ਦੁੱਧ ਦਾ ਰਿਕਾਰਡ ਤਾਜੀ ਦਾ। ਮੈਂਹ ਦਾ ਲੇਵਾ ਲੂਵਾ ਮਤਲਬ ਖੁੱਲਾ ਡੁੱਲਾ, ਮਤਲਬ ਕਿਉਂ ਨਾ ਹੋਵੇ, ਕਿਉਂਕਿ ਮੈਂਹ ਦਾ ਟਿਕਾਣਾ ਬਹੁਤ ਚੰਗਾ ਮਿੱਤਰੋ, ਦੇਖ ਸਕਦੇ ਆ ਤੁਸੀਂ ਵੀ। ਬਾਕੀ ਬਰੀਕੀ ਆ ਜਿਹੜੀ, ਉਹ ਵੀ ਮੈਂਹ ਦੇ ਵਿੱਚ ਸਾਰੀ ਚੰਗੀ ਆ। ਢਾਂਚਾ ਢੁੰਚਾ ਮੈਂਹ ਦਾ ਚੰਗਾ, ਕੁਆਲਿਟੀ ਬਹੁਤ ਚੰਗੀ ਆ ਕਰਮਾਂ ਵਾਲੀ ਦੀ। ਬਰੀਕੀ ਆ ਜਿਹੜੀ ਉਹ ਆਪ ਦੱਸਦੀ ਆ ਵੀ ਵਾਕਈ ਹੁਣ ਸੀਲਪਣ ਤਾਂ ਇਹਦੇ ਉੱਤੇ ਅਗਵਾਈ ਭਰਨ ਵਾਲਾ ਰਹਿ ਨਹੀਂ ਗਿਆ, ਕਿਉਂਕਿ ਜਿਹੜੀ 7ਵੇਂ ਮਹੀਨੇ 'ਚ ਮੈਂਹ ਵੜ ਕੇ ਦੁੱਧ ਦੇ ਵਿੱਚ, ਮਹੀਨੇ ਦੇ ਵਿੱਚ ਵੜ ਕੇ ਵੀ ਦੁੱਧ ਹਜੇ ਦੇਈ ਜਾਂਦੀ, ਉਹ ਵੀ ਬਾਈ ਹੁਣੀ ਆਂਦੇ ਵੀ ਅਸੀਂ ਆਪ ਇਹਨੂੰ ਇੱਕ ਟਾਈਮ ਕੀਤਾ ਵਾ। ਇਹਦਾ ਮੰਨ ਲਓ ਵੀ ਇਹ ਹਿਸਾਬ ਆ ਵੀ ਇਹਨੂੰ ਗਲਾਸੀ ਦੇ ਕੇ ਵੀ ਆਪ ਛੱਡਣਾ ਪੈਂਦਾ। ਇਹ ਸਹੀ ਆ, ਮੈਂ ਵੀ ਦੱਸਦੀ ਆ ਵੀ ਵਾਕਈ ਮਹੀਨਾ ਖੰਡ ਨੇ ਹਜੇ ਹੋਰ ਮਿਲ ਜਾਣਾ ਡੇਢ, ਤੇ ਵੇਖ ਲਓ ਵੀ ਮਿੱਤਰੋ ਕਿੰਨਾ ਟਾਈਮ ਛੱਡਣਾ ਪੈਣਾ। ਗਾਵਾਂ ਵਾਲਾ ਕੰਮ ਆ ਕਰਮਾਂ ਵਾਲੀ ਦਾ। 70,000 ਚੋਂ ਮਾਣ ਤਾਣ ਹੋ ਜਾਊਗਾ। ਬੱਚਾ ਚਲਾਣੇ ਪਾ ਗਿਆ, 7ਵੇਂ ਮਹੀਨੇ ਦੇ ਵਿੱਚ ਗੱਭਣ 'ਚ ਵੜੀ ਹੋਈ ਆ। ਪਿੰਡ ਇਹ ਫਰੀਦਕੋਟ ਜ਼ਿਲ੍ਹੇ ਦੇ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਖੜੀ ਹੋਈ ਆ। ਨੰਬਰ ਬਾਈ ਦਾ ਨੋਟ ਕਰ ਲਓ ਵੀਰੇ, ਨੰਬਰ ਦਈ ਬਾਈ
94639 23124।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
94639 23124।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ।